ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕੀਤਾ ਜਾਂਦਾ ਹੈ gurpreetdinighirasoi ਦੇ ਵਿੱਚ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਕਿ ਜਿਹੜੇ ਚਾਵਲ ਸਾਡੇ ਬਚ ਜਾਂਦੇ ਹਨ, ਉਹਨੂੰ ਅਸੀਂ ਉਪਯੋਗ ਕਿੱਦਾਂ ਕਰ ਸਕਦੇ ਹਾਂ। ਇਹਦੇ ਲਈ ਸਾਨੂੰ ਚਾਹੀਦੇ ਨੇ ਮਸਾਲੇ, 2-3 ਪਿਆਜ਼, ਟਮਾਟਰ ਤੇ ਸਰ੍ਹੋਂ ਦਾ ਤੇਲ। ਹੁਣ ਅਸੀਂ ਤੇਲ ਨੂੰ ਪਹਿਲਾਂ ਹੀ ਸਾੜ ਕੇ ਰੱਖ ਲਿਆ ਸੀ, ਤਾਂ ਹੁਣ ਅਸੀਂ ਉਹੀ ਸੜਿਆ ਹੋਇਆ ਤੇਲ ਆਪਣੀ ਕੜਾਹੀ ਦੇ ਵਿੱਚ ਪਾ ਰਹੇ ਹਾਂ। ਹੁਣ ਅਸੀਂ ਆਪਣੇ ਪਿਆਜ਼ਾਂ ਨੂੰ ਲੰਬਾ ਲੰਬਾ ਕੱਟ ਲੈਣਾ। ਕੱਟੇ ਹੋਏ ਪਿਆਜ਼ਾਂ ਨੂੰ ਅਸੀਂ ਤੇਲ ਦੇ ਵਿੱਚ ਪਾ ਦੇਵਾਂਗੇ ਤੇ ਲਾਲ ਹੋਣ ਦੇਵਾਂਗੇ। ਅੱਧਾ ਚਮਚ ਜੀਰਾ ਪਾ ਦੇਵਾਂਗੇ ਤੇ ਪਿਆਜ਼ ਤੇ ਜੀਰੇ ਨੂੰ ਮਿਕਸ ਕਰ ਲੈਣਾ। ਉਨੀ ਦੇਰ ਤੱਕ ਅਸੀਂ ਆਪਣੇ ਟਮਾਟਰਾਂ ਨੂੰ ਵੀ ਕੱਟ ਲੈਣਾ ਹੈ। ਪਿਆਜ਼ ਜਦ ਬਰਾਊਨ ਹੋ ਜਾਣ ਤਾਂ ਉਸ ਤੋਂ ਬਾਅਦ ਅਸੀਂ ਟਮਾਟਰਾਂ ਨੂੰ ਵੀ ਆਪਣੀ ਕੜਾਹੀ ਦੇ ਵਿੱਚ ਪਾ ਦੇਣਾ ਹੈ ਤੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਇਹਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਅਸੀਂ ਇਹਦੇ ਵਿੱਚ 1 ਚਮਚ ਨਮਕ ਪਾਇਆ ਹੈ। ਅੱਧਾ ਚਮਚ ਹਲਦੀ ਪਾਵਾਂਗੇ ਤੇ ਸਵਾਦ ਅਨੁਸਾਰ ਹੀ ਲਾਲ ਮਿਰਚ ਪਾ ਦੇਣੀ ਹੈ। ਅਸੀਂ ਇਹਦੇ ਵਿੱਚ ਅੱਧਾ ਚਮਚ ਲਾਲ ਮਿਰਚ ਪਾਈ ਹੈ। ਅੱਧਾ ਚਮਚ ਜੀਰਾ ਪਾਊਡਰ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਆਪਣੇ ਮਸਾਲੇ ਨੂੰ ਪਿਆਜ਼ਾਂ ਦੇ ਵਿੱਚ ਮਿਕਸ ਕਰ ਲਵਾਂਗੇ। ਹੁਣ ਅਸੀਂ ਗੈਸ ਨੂੰ ਸਿਮ ਕਰ ਦੇਵਾਂਗੇ ਤੇ ਚਾਵਲਾਂ ਨੂੰ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਡੀ ਹੋਰ ਰੈਸਿਪੀਜ਼ ਨੂੰ ਦੇਖਣ ਲਈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਗਰਮ ਮਸਾਲਾ ਪਾਵਾਂਗੇ ਤੇ ਅੱਧਾ ਚਮਚ ਹੀ ਕਾਲੀ ਮਿਰਚ ਦਾ ਪਾ ਦੇਵਾਂਗੇ। 5 ਮਿੰਟ ਵਿੱਚ ਹੀ ਸਾਡੇ Tadke Wale Chawal ਤਿਆਰ ਹੋ ਜਾਂਦੇ ਹਨ। ਇਸ ਦੇ ਨਾਲ ਹੀ ਸਾਡੇ Tadke Wale Chawal ਹੁੰਦੇ ਨੇ ਤਿਆਰ। ਇਸ ਤਰ੍ਹਾਂ ਅਸੀਂ ਜਿਹੜੇ ਚਾਵਲ ਬਚ ਜਾਂਦੇ ਹਨ, ਉਹਨਾਂ ਨੂੰ ਤੜਕਾ ਲਗਾ ਕੇ ਦੁਬਾਰਾ ਖਾਣ ਯੋਗ ਬਣਾ ਸਕਦੇ ਹਾਂ। Like, share and subscribe our channel.